ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅਕਾਲ ਪੁਰਖ ਅੱਗੇ, ਸੱਚਿਆ ਪਾਤਸ਼ਾਹ ਅੱਗੇ, ਦਸਾਂ ਪਾਤਸ਼ਾਹੀਆਂ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸਾਂ ਹੈ, ਬੇਨਤੀਆਂ ਜੋਜਣੀਆਂ ਹੈ। ਸੱਚਾ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਆਹ ਵੀਡੀਓ ਦੇਖ ਰਹੇ ਨੇ, ਦਾਤਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੀ, ਤੰਦਰੁਸਤੀਆਂ ਬਖਸ਼ੀ, ਆਪਣੇ ਆਪਣੇ ਜੀਵਨ ਦੇ ਵਿੱਚ ਸਾਰੇ ਜਣੇ ਖੁਸ਼ ਰਹਿਣ, ਜਾਇਜ਼ ਜਾਇਜ਼ ਸਾਰਿਆਂ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੀ ਮੇਰੇ ਦਾਤਾ। ਸੋ ਨੈਕਸਟ ਡੇ ਰੋਜ਼ ਨਵਾਂ ਬਲੌਗ ਆ ਤੁਹਾਡੇ ਕੋਲ ਆਪਾਂ ਪੇਸ਼ ਕਰਦੇ ਆਂ। ਅੱਜ ਦਾ ਜਿਹੜਾ ਪੋਲਟਰੀ ਫਾਰਮ ਤੇ ਕੰਮ ਚੱਲੂਗਾ, ਆਪਾਂ ਤੁਹਾਨੂੰ ਸਾਰੇ ਦਾ ਸਾਰਾ ਵਿਖਾਵਾਂਗੇ। ਮਿਸਤਰੀ ਸਾਹਿਬ ਅੱਜ ਪੱਗ ਚੇਂਜ ਕਰਕੇ ਹੋਰ ਬੰਨ੍ਹ ਕੇ ਅੱਗੇ, ਕੱਲ੍ਹ ਇਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਰੋਜ਼ ਇੱਕੋ ਪੱਗ ਬੰਨ੍ਹ ਕੇ ਆ ਜਾਂਦਾ, ਤੇ ਅੱਜ ਕਹਿੰਦਾ ਮੈਂ ਪਾਰਟੀ ਵਾਲੀ ਪੱਗ ਬੰਨ੍ਹ ਲਈ। ਕਹਿੰਦਾ ਵੀ ਅੱਜ ਦਿੱਲੀ ਦੇ ਵਿੱਚ ਆ ਜਿਹੜੀਆਂ ਵੋਟਾਂ ਦੀ ਗਿਣਤੀ ਹੋਣੀ ਆ, ਤੇ ਅੱਜ ਤਰੀਕ ਹੈਗੀ ਹੈ ਜਿਹੜੀ ਉਹ ਪਤਾ ਹੀ ਅੱਜ ਅੱਜ ਦੇ ਦਿਨ ਹੁਣ ਮੈਨੂੰ ਪਤਾ ਨਹੀਂ, ਨੌ ਤਰੀਕ ਹੈ ਸ਼ਾਇਦ ਅੱਜ। ਉਹ ਅੱਜ ਨੌ ਤਰੀਕ ਹੈ, ਕਿੰਨੀ ਤਰੀਕ ਹੈ?
ਆ ਅੱਜ ਹੈਗੀ ਅੱਠ ਤਰੀਕ ਆ ਜੀ।
ਅੱਠ ਤਰੀਕ ਹੈ, ਸੌਰੀ, ਅੱਠ ਤਰੀਕ ਨੂੰ ਵੀ ਵੋਟਾਂ ਅੱਠ ਨੂੰ ਪੰਜ ਨੂੰ ਪਈਆਂ ਸੀਗੀਆਂ। ਹਾਂ, ਅੱਜ ਸ਼ਨੀਵਾਰ, ਅੱਜ ਉਹ ਹੋਣੀ ਹੈ। ਤੇ ਅੱਜ ਸਾਡੇ ਮਿਸਤਰੀ ਸਾਹਿਬ ਕਹਿੰਦਾ ਵੀ ਆਪਾਂ ਪੱਗ ਪਾਰਟੀ ਵਾਲੀ ਬੰਨ੍ਹ ਲਈ। ਕਹਿੰਦਾ ਮੈਂ ਕਿਹਾ ਮਿਲਦੀ ਜੁਲਦੀ ਆ ਪਰ ਪੂਰੀ ਪਾਰਟੀ ਵਾਲੀ ਨਹੀਂ ਹੈਗੀ। ਕਹਿੰਦਾ ਅੱਜ ਜਿੱਤ ਹੋਣੀ ਆ ਪੱਕੀ। ਕਹਿੰਦਾ ਬਾਈ ਜੀ ਤੇਤੇ ਕਹਿੰਦਾ ਕਰੋਨਾ ਨੂੰ ਦੂਰ ਕਰਨ ਵਾਲੀ ਪਾਰਟੀ ਕਰਾਉਣੀ ਕਹਿੰਦਾ ਤੇਤੇ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਜੇ ਹੈ ਇੱਦਾਂ ਸਹੀ ਤਾਂ ਕਰੋਨਾ ਤੇਰਾ ਦੂਰ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ ਹੈ।
ਅੱਜ ਪਾਰਟੀ ਹੋ ਜਾਣੀ ਨਾ। ਪੱਗ ਦਾ ਦੇਖ, ਆ ਦੇਖ, ਆ ਦੇਖ,
ਹਾਂ ਦੇਖ ਸਾਰੇ ਖੜ ਜਾ, ਇੱਕ ਨਾ ਗੱਲ, ਇਹ ਐਦਾਂ ਗੱਲ ਹੋਣੀ ਹੈ, ਇਹ ਐਦਾਂ ਵਾਲੀ ਗੱਲ ਹੈ।
ਆ ਦੇਖ। ਹਾਂ, ਐਦਾਂ ਹੋਣੀ। ਆ ਦੇਖ, ਪੀਲਾ ਪੀਲਾ ਹੈਗਾ ਨਾ, ਚਿੱਟਾ ਹੈਗਾ ਨਾ, ਨੀਲਾ ਹੈਗਾ ਨਾ, ਹੈ ਫਿਰ ਆ ਪੀਲਾ ਹੈਗਾ ਨਾ, ਹੈਗਾ।
ਕਿੱਦਾਂ? ਆ ਲੈ, ਹਾਂ ਹੈਗਾ, ਨੀਲਾ ਵੀ ਹੈਗਾ, ਆ ਹੈਗਾ ਨਾ।
ਫਿਰ ਰੰਗ ਦਾ ਆਏ ਆ, ਰੰਗ ਦਾ ਇੱਕੋ ਆ।
ਬੁਲਾ ਫਿਰ, ਬੁਲਾ ਦੇ ਫਿਰ ਫਤਿਹ ਸਾਰਿਆਂ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹੂੰ
ਤੇਰੇ ਭਾਣੇ ਸਰਬੱਤ ਦਾ ਭਲਾ।
ਆਹਾ ਹਾ ਹਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂ, ਅੱਜ ਦਾ ਕਿਆ ਕਿਆ ਕੰਮ ਕਰਨਾ ਆਪਾਂ ਦੱਸ ਦੇ। ਅੱਜ ਦਾ ਜਿਹੜਾ ਪਲਾਨ ਆ।
ਆ ਦੇ ਕਰ ਸਕਦੇ ਹਾਂ, ਕਰ ਦੇਣਾ।
ਅੱਛਾ ਅੱਛਾ,
ਬਾਕੀ ਉਹ ਜਿਹੜਾ ਬਾਥਰੂਮ ਬਣਾਉਣਾ।
ਉਹਦਾ ਕਰ ਛੇੜ ਲੈਣਾ ਇਹਨਾਂ ਨੂੰ, ਫਿਰ ਉਹ ਦੂਸਰੇ ਬੰਦੇ ਨੂੰ ਆਪਾਂ ਉਹ ਲਾ ਦਿੰਦਾ ਮੰਦਰ ਕੁੱਟਣ ਬੁਜਰੀ, ਉਹ ਨਾ ਦੁਰਮਟ ਫੇਰਨ ਉਹਦੇ ਪਰ, ਠੀਕ ਹੈ ਨਾ।
ਹਾਂ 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 ਫੇਰ ਲਾ ਦਿੰਦਾ। ਹਾਂ
ਤੇ ਹਾਂ ਕਰਦੇ ਕਰਦੇ ਚਾਹੇ ਮੈਂ ਇੱਥੇ ਤੇਰੇ ਗੱਲ ਮੈਂ ਕੰਮ ਕਰਵਾ ਦਵਾਂ, ਬਾਈ ਨੂੰ ਉਧਰ ਲਾ ਦਾਂਗੇ ਵੀ ਬਜਰੀ ਬੁਜਰੀ ਲਾਉਣ ਵਾਸਤੇ, ਮੈਂ ਤੈਨੂੰ ਮਸਾਲਾ ਤੇਰੇ ਕੋਲ ਮੈਂ ਪਹੁੰਚਾ ਦੂੰਗਾ।
ਹਾਂ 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 ਹਾਂ, ਲਾ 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 ਲਾ। ਆਹੋ ਆਹੋ, ਪੰਜਾਬ ਨਾਲ ਤੋਂ ਕਹਿੰਦਾ ਤਾਂ ਮੈਂ ਉੱਥੇ ਨਾਲ ਕਹਿੰਦਾ ਮੈਂ ਐਮਐਲਏ ਕੋਲ ਜਾਣਾ।
ਹਾਂ ਕੰਮ ਬ- ਕੰਮ ਬਗਲ ਦੇਖ ਇੱਧਰ ਸਿਚੁਏਸ਼ਨ ਦੇ ਸਿਚੁਏਸ਼ਨ ਦੇ ਹਿਸਾਬ ਗੱਲ,
ਅੱਛਾ ਕੀ
ਕਿਉਂਕਿ ਜਿਹੜੇ ਰਿਜ਼ਲਟ ਆਉਣੇ ਆ ਉਹ ਰਿਜ਼ਲਟ ਆਉਣੇ ਆ ਬਾਅਦ ਦੁਪਹਿਰ ਤੱਕ
ਦੁਪਹਿਰ ਤੱਕ ਆਉਣੇ ਅੱਠ ਵਜੇ, ਅੱਠ ਵਜੇ ਵੋਟਾਂ ਗਿਣਨ ਹੋ ਜਾਣੀਆਂ।
ਹਨਾ, ਜਦ ਸ਼ੁਰੂ ਹੋ ਜਾਣੀਆਂ ਨਾ।
ਹਾਂ ਫਿਰ
ਹੁਣ ਜਦ ਦੇਖਿਆ ਵੀ ਆਪਾਂ ਨੂੰ ਲੱਗਿਆ ਵੀ ਕੁਛ ਸੁਰ ਟਿਕਾਣਾ ਠੀਕ ਹੈ, ਜਦੇ ਫਿਰ ਆਪਾਂ ਨੇ ਗੱਡੀ ਉੱਧਰ ਨੂੰ ਖਿੱਚ ਦੇਣੀ ਹੈ ਲੱਡੂ ਲੈ ਕੇ, ਠੀਕ ਹੈ ਨਾ।
ਹਾਂ, ਠੀਕ ਹੈ, ਠੀਕ ਹੀ ਰਹਿਣਾ, ਠੀਕ ਹੀ ਰਹਿਣਾ ਇਹ, ਠੀਕ ਹੈ, ਠੀਕ ਹੀ ਰਹਿਣਾ ਇਹ। ਸਾਨੂੰ ਤਾਂ ਪਤਾ, ਮੈਂ ਤਾਂ ਆਕਾਸ਼ਬਾਣੀ ਆ ਗਈ।
ਹਾਂ ਮੇਰਾ ਗੱਲ ਆਕਾਸ਼ਬਾਣੀ ਆ ਗਈ।
ਹਾਂ,
ਅੱਛਾ ਵੀ ਦਿੱਲੀ ਵਿੱਚ ਸਰਕਾਰ ਕੇਜਰੀਵਾਲ ਦੀ ਹੈ, ਆਮ ਆਦਮੀ ਦੀ ਹੈ।
ਆਪਣੀ ਬਣੂਗੀ ਆਪ। ਹਾਂ, ਆਪ ਬੰਦੇ ਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਐਮ ਐਲ ਏ ਕੋਲ ਵੀ ਜਾਣਾ ਹੈ ਭਾਈ। ਲਓ ਜੀ ਇੱਧਰ ਦੇਖਦੇ ਹੁਣ ਤੇ ਪਾਪਾ ਜੀ ਨੇ ਭਈਏ ਤੋਂ ਜਿਹੜਾ ਉਹ ਲਵਾਤੀ, ਪਾਣੀ ਲਵਾਤਾ, ਉਹ ਦਵਾਈ ਵਾਲਾ ਹੀ ਲਵਾਤਾ, ਦਵਾਈ ਸੀਗੀ, ਮੁਸਕ ਜਿਹਾ ਆਉਂਦਾ ਦਵਾਈ ਦਾ ਵਿੱਚ ਵਿੱਚ ਦੇ। ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਦਵਾਈ ਜੀ ਦਾ ਮੁਸਕ ਆਉਂਦਾ, ਮੈਂ ਕਹਿੰਦਾ
ਉਹ ਦਵਾਈ ਵਿੱਚ ਦੀ ਪੰਪ 'ਚ ਬਚੀ ਵੀ, ਪਿਆਜ਼ ਨੂੰ ਕਰੀ ਤੇ ਥੋੜੀ ਵਿੱਚੇ ਵਿੱਚ ਮੈਂ ਚੱਲ ਕੰਤ ਮਸਲੇ ਨੂੰ
ਹਾਂ,
ਮਾੜੀ ਮੋਟੀ ਕੌੜੀ ਵੀ ਦਵਾਈ ਚਾਹੀਦੀ ਹੈ ਵਿੱਚ।
ਹੁਣ ਤਾਂ ਟਾਈਮ ਨਹੀਂ ਲੱਗਿਆ। ਚੱਲ ਮੈਂ ਕਿਹਾ ਇੱਧਰ
ਉਹ ਕਹਿੰਦਾ ਕੌੜੀ ਦਵਾਈ ਵੀ ਚਾਹੀਦੀ, ਕਹਿੰਦਾ ਮਾੜੀ ਮੋਟੀ ਕਹਿੰਦਾ।
ਤਾਂ ਕਰਕੇ ਮੈਂ ਕਿਹਾ ਚੱਲ ਇਹਨੂੰ ਅੱਜ ਪਾਣੀ ਇੱਧਰ ਕਰਵਾ ਰਹਾ ਆਪਣਾ ਚਲਾ ਜਾ।
ਹਾਂ ਇਹ ਵੀ ਹੈਗੇ। ਲਓ ਜੀ, ਆਹ ਵੈਰਾਈਟੀ ਆਪਣੇ ਕੋਲ ਮੁੜੇ, ਇਹਨੇ ਇੱਕ ਬਲੌਗ ਦੇਖਿਆ ਮੇਰਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹਨੇ ਬਲੌਗ ਦੇਖ ਕੇ ਕਹਿੰਦਾ ਸਰਦਾਰ ਜੀ काम शुरू कर दिया, मैं आने लगा। माँ भाई आ जा, और क्या करना है।
हम यूट्यूब में देखा जी, अपना यूट्यूब हाँ
यूट्यूब पे देखा, इसको ऐसे पकड़, ऐसे ऐसे पकड़ के ऐसे करो, लगाओ ऊपर तक। हाँ हाँ, बहुत नीचे आने का जरूरत नहीं, जहाँ जहाँ पे ईंट लगा वहाँ वहाँ पे कर दे, ठीक है ना।
ठीक है जी।
चलो
ਕੁੰਭ 'ਚ ਵੀ ਦੇਖਿਆ ਨਾ, ਕਹਿੰਦਾ ਸਰਦਾਰ ਜੀ ਕੁੰਭ 'ਚ ਵੀ ਗਿਆ ਵਾ ਤਾਂ।
अच्छा, कहता कुंभ च भी देख के गया होया। हाँ ठीक है। ਚੱਲ ਬਈ ਮਿਸਤਰੀਆ, ਖਿੱਚ ਦੇ ਕੰਮ ਨੂੰ ਹੁਣ। ਉੱਥੇ ਤਾਂ ਬਜਰੀ ਬੁਜਰੀ ਦੇਖ ਲਈ ਤੀ, ਚੈੱਕ ਕਰ ਲਈ ਤੀ ਵੀ ਪੂਰੀ ਹੈ ਤੇਰੀ ਬਜਰੀ ਉਹ।
ਨਹੀਂ ਦੇਖਿਓ, ਮੈਂ ਗਿਆ ਨਹੀਂ।
ਹਾਂ ਹਾਂ, ਜਿਹੜੀਆਂ ਤਾਂ ਇੱਟਾਂ ਰੱਖੀਆਂ ਤੀਆਂ ਉਹ ਹਿਸਾਬ ਦਾ ਬੰਦੇ ਨੇ ਕੰਮ ਆਪਣਾ ਪੂਰਾ ਕਰਤਾ ਉਹਨੇ, ਠੀਕ ਹੈ ਨਾ।
ਚੱਲ ਦੇਖ ਲਾ।
ਮੈਂ ਤਾਂ ਦੇਖਦਾ ਤਾਂ ਵੀ ਜੇ ਅੱਜ ਆਉਂਦਾ ਉਹ, ਪਰ ਆਇਆ ਹੀ ਨਹੀਂ ਹੈਗਾ ਹੁਣ।
ਉਹ ਕਿੱਥੇ ਆਉਣਾ ਯਾਰ ਉਹਨੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਗਲੇ ਦੀ ਮਰਜ਼ੀ ਹੈ ਯਾਰ। ਆਪਾਂ ਜਿੰਨੇ ਉਹਦੇ ਬਣਦੇ ਤੇ ਰਾਤ ਰੁਪਈਏ ਉਹਦੇ ਹੱਥ ਤੇ ਫਿਰ ਧਰਤੇ ਆਪਾਂ ਨੇ।
ਉਹ ਆਹੋ, ਚੱਲ
ਆਪਣੇ ਕੋਲ ਆ ਬੰਦਾ ਆ ਗਿਆ, ਚੱਲ ਟਿਚਕ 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 ਲੱਗਿਆ ਰਹੂਗਾ ਇਹ।
ਚੱਲ। ਉਹ ਤਾਂ ਹੈ ਨਾ ਵੀ ਇੱਕ ਬੰਦਾ ਹੋਇਆ, ਬੰਦਾ ਬੰਦਾ ਦੂਆ ਫੜਾਏ ਕਰ।
ਮਾੜਾ ਮੋਟਾ ਇੱਧਰ ਉੱਧਰ ਹੋਈ ਜਾਂਦਾ, ਗੱਲ ਤਾਂ ਤੇਰੀ ਠੀਕ ਆ।
ਕੱਲਾ ਬੰਦਾ ਫਿਰ ਕਿੱਧਰ ਨੱਠੇ ਭੱਜੇ।
ਹਾਂ, ਆਏ ਨੂੰ ਨਹੀਂ ਠੀਕ, ਇੱਧਰ ਨੂੰ ਨਹੀਂ ਆਉਣਾ ਠੀਕ।
ਇੱਧਰ ਨੂੰ ਵੀ ਕਰਦੇ ਕਹਾਂ ਗਿਆ।
ਹੋਰ ਕਿਆ, ਇੱਧਰ ਨੂੰ ਆ ਜਾ। ਇੱਥੇ ਜੇ ਆਪਾਂ ਪਾਣੀ ਡੋਲ ਡੋਲ ਕੇ ਜਿਹੜਾ ਪਾਈਪ ਚੋਂ ਕੱਢਿਆ ਤਾਂ ਉਹਨੇ ਗਿੱਲਾ ਜਿਹਾ ਕਰਤਾ ਉਰੇ। ਹੂੰ ਲੈ ਭਾਈ ਦੇਖ ਲੈ ਹੁਣ ਤੂੰ,
ਬਸ ਠੀਕ ਆ, ਰੋੜੀ ਠੀਕ ਆ।
ਰੋੜੀ ਐਨ ਓਕੇ ਨਾ। ਆ ਉੱਥੇ ਜੇ ਥੋੜੀ ਜਿਹੀ ਜ਼ਿਆਦਾ ਪਈ ਉਹਨੂੰ ਚੱਕ ਕੇ ਉਹ ਖੁੰਝੇ ਦੇ ਵਿੱਚ ਗਿਰਨੀ ਮੜੀ ਸਾਈਡ ਪਰ, ਉਹਦੇ ਖਿੱਟ ਵੀ ਤੇਰੀ ਦੱਬ ਹੋਈ ਵੀ ਹੈ, ਇੱਥੇ ਵੀ ਜ਼ਿਆਦਾ ਖੁੰਝੇ ਦੇ ਵਿੱਚ।
ਹਾਂ, ਪਾਣੀ ਕੋਈ ਨਾ, ਗੁੱਡੂ ਨੇ ਆਪੇ ਕਰ ਦੇਣਾ ਠੀਕ ਆ।
ਹਾਂ, ਮਾੜਾ ਜਿਹਾ ਨਾ
ਫਿਰ ਇਹਨਾਂ ਪਾਣੀ ਛਿੜਕਣਾ, ਪਾਣੀ ਛਿੜਕ ਕੇ ਫਿਰ ਦੋ ਮੁੜ ਵੱਜਣਾ।
ਫੇਰ ਦੋ ਮਿੰਟ ਵੱਜਣਾ। ਪਾਣੀ ਉੱਥੇ ਹੈਗਾ, ਮੋਟਰ ਆ ਦੇ ਕੋਲ ਪਈ ਆ, ਬਾਲਟੀ ਕੋਲ ਆ, ਗੇਰ ਕੇ ਇੱਥੇ ਪੌੜੀ ਪੌੜੀ ਹੈਗੀ ਆ, ਪੌੜੀ ਲਾ ਕੇ ਬਾਈ ਦੀ ਆਪਾਂ ਡਿਊਟੀ ਲਾ ਦੇਣੀ ਵੀ ਤੂੰ ਸੰਭਾਲ ਇੱਥੇ ਵਾਲੀ ਡਿਊਟੀ ਆ, ਉਧਰ ਮੈਂ ਸੰਭਾਲਦਾ ਤੇਰੇ ਕੋਲ, ਹਨਾ।
ਹਾਂ ਫਿਰ। ਹਾਂ ਹਾਂ,
ਹੂੰ, ਕਿਉਂਕਿ ਉਹਦਾ ਗੁੱਡੂ ਦਾ ਕੰਮ ਹੈਗਾ ਵਧੀਆ, ਉਹ ਦੂਏ ਨੇ ਤਾਂ ਤੈਨੂੰ ਫੜਾ ਫੜੂ ਵੀ ਦੇਣਾ ਮਾੜਾ ਮੋਟਾ ਜੇ ਮੈਂ ਇੱਥੇ ਚਲੇ ਵੀ ਗਿਆ ਇੱਧਰ ਉੱਧਰ।
ਯਾਰ ਕੋਈ ਗੱਲ ਨਹੀਂ।
ਲਓ ਜੀ, ਸਾਰੀ ਸੈਟਿੰਗ ਥੱਲੇ ਹੋ ਗਈ। ਬਾ ਹੁਣ ਮਤਲਬ ਕਹਿਣ ਦਾ ਵਾ ਫਰਸ਼ ਦੀ ਤਿਆਰੀ ਹੈ। ਤੇ ਇੱਥੇ ਥੋੜ੍ਹੀ ਜਿਹੀ ਲੀਕਿੰਗ ਲੱਗਦੀ ਆ ਮੈਨੂੰ, ਨਰਮ ਹੋ ਗਈ ਮਿੱਟੀ ਉਰੇ, ਜਿਹੜਾ ਅਸੀਂ ਉਦਣ ਪਾਈਪ ਦਾ ਕੰਮ ਕਰਿਆ।
ਦੇਖਦੇ ਹਾਂ ਅੱਗੇ ਕਿਆ ਬਣਦਾ ਹੈ। ਸਵਰ ਕੇ ਦੇਖ ਕੇ ਨਾ ਇੱਕ ਵਾਰ ਚੱਲਣ ਦਿੰਦੇ ਹਲ ਕੰਮ। ਸ਼ੁਭਰੀਤ ਨੇ ਬਹੁਤ ਜਿੱਦ ਕਰੀ ਘਰ ਤੇ, ਇਹ ਆ ਗਈ ਨਾਲ। ਇੱਧਰ ਨੂੰ ਚੜਨਾ ਪੁੱਤ, ਨਹੀਂ ਇੱਥੇ ਨੂੰ ਗਿਰ ਜੂਗਾ ਵਿੱਚ ਇਹਦੇ, ਇੱਧਰ ਗਿਰ ਜੂਗਾ। ਪਿੱਛੇ ਮੁੜ ਜਾਓ, ਪਿੱਛੇ ਮੁੜ ਜਾਓ, ਪਿੱਛੇ ਮੁੜ ਜਾਓ, ਪਿੱਛੇ ਮੁੜ ਜਾਓ। ਹੈਂ, ਲਓ ਜੀ। ਹਾਂਜੀ, ਚਾਹ ਬਾਬੇ ਮੂਹਰੇ ਟੰਗੀ ਵੀ ਲਿਆ, ਚੱਕ ਲਿਆ ਗਲਾਸ। ਲਓ ਜੀ, ਇੱਧਰ ਰੈਡੀ ਹੋ ਗਿਆ ਕੰਮ।
ਦੋ ਤਸਲੇ ਨਾ, ਬਈ
ਦੋ ਤਸਲੇ ਉਹ ਸੜ ਬਜਰੀ ਚ ਪਾ ਦੇ ਦੋ ਤਸਲੇ।
ਚਲ ਰਲਾ ਲਾ ਇਹਨੂੰ ਵੀ ਹੌਲੀ ਹੌਲੀ ਕਰਕੇ। ਤੇ ਆਹ ਕਰ ਲਿਆ ਤੁਸੀਂ? ਹੈਂ, ਅੱਛਾ, ਗੁੜ ਪੱਕਦਾ ਅੱਜ ਫੇਰ ਉੱਥੇ।
ਇੱਕ ਵਾਰ ਤੇ ਕੱਲ ਰਹਿ ਗਈ ਸੀ।
ਕਾਗਜ਼ ਵੀ ਤੁਸੀਂ ਕੋਈ ਇਹੋ ਜਿਹੀ ਦੇਖ ਲਿਆ।
ਹਾਂ, ਫੇਰ ਇਹ ਝਾੜਿਆ ਵਾ ਮੇਰਾ।
ਅੱਛਾ, ਗਰਮ ਹੈ ਜਮਾਂ ਹੀ।
ਹੂੰ। ਉਹ ਕਾਕੇ ਗੁੜ ਖਾਣਾ ਆ ਜਾ ਪੁੱਤ ਓਏ।
ਸ਼ੁਭਰੀ,
ਗੁੜ ਤੱਤਾ
ਗੁੜ ਖਾ ਲਾ ਜਾ। ਚੜ੍ਹਦੀ ਗੱਲ ਤਾਂ ਬਸ ਨੂੰ ਉਹ ਪੈਪ ਜਿਹਾ ਲੀਕ ਆ ਮੈਨੂੰ ਲੱਗਦਾ ਉੱਥੇ ਜੀ।
ਕਿਉਂ ਲਾ ਕੇ ਪਾਣੀ
ਆਹ ਪ੍ਰੋਜੈਕਟ ਕਰਨਾ ਪੈ ਗਿਆ ਜੀ, ਇੰਨਾ ਪਾਣੀ ਚਾਹੁੰਦਾ ਹੈ, ਸੱਟ ਨਹੀਂ ਆਈ ਕਹਾਣੀ।
ਪਹਿਲਾਂ ਜ਼ਮਾਨੇ 'ਚ ਸਿੱਕੇ ਦੇ ਜੋੜ ਲਾਉਂਦੇ ਤੇ
ਤੇ ਓ ਓ ਅੱਛਾ, ਲਾ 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 ਲਾ।
ਦੇਖਿਆ ਇੱਧਰ ਨੂੰ ਨਾ
ਤੇ ਇੱਧਰ ਵੀ ਦੇਖਦੇ ਹਾਂ, ਹੁਣ ਕੰਮ ਸ਼ੁਰੂ ਕਰ ਦੇਣਾ ਇਹਦੇ ਵਾਲਾ ਵੀ। ਥੱਲੇ ਗਿੱਲਾ ਕਰਕੇ
ਦੇਖਿਆ ਇੱਧਰ
ਸਭ ਕੁ ਉੱਚਾ ਨੀਵਾਂ ਤਾਂ ਮੈਂ ਪਹਿਲਾਂ ਕਿਹਾ ਤਾਂ ਵੀ ਇੱਥੇ ਤੇ ਚੱਕ ਕੇ ਥੋੜ੍ਹਾ ਸਮਾਨ ਇੱਧਰ ਉੱਧਰ ਪਾ ਲੈਂਦੇ, ਉੱਥੇ ਉਹ ਕੁੱਟਦਾ ਸਾਲਾ ਸਾਰਾ ਹੀ। ਮਾੜਾ ਜਿਹਾ ਬੰਦਾ ਅੱਗੇ ਪਿੱਛੇ ਹੋ ਗਿਆ, ਚੱਲ ਉਹੀ ਪੁੱਠਾ ਕੰਮ ਕਰ ਦੇਣਾ। ਹੁਣ ਉਹ ਉੱਚਾ ਪਿਆ ਏਰੀਆ। ਇਹਨੂੰ ਕਿਹਾ ਤਾਂ ਵੀ ਥੱਲੇ ਉਤਰ ਕੇ ਤੂੰ ਦੇਖਿਆ ਨਾ, ਬਸ ਠੀਕ ਆ, ਓਕੇ, ਬਸ ਵਾਲੀ ਕੋਈ ਰਿਸਪੌਂਸਿਬਿਲਟੀ ਉਹ ਨਹੀਂ ਹੈਗੀ। ਹੋਰ ਕਿਆ, ਤੇਰਾ ਫਰਜ਼ ਬਣਦਾ ਥੱਲੇ ਉਤਰ ਕੇ ਦੇਖ ਕੇ ਜਾਣ ਦਾ ਇਹਦਾ।
ਦੇਖ ਕੇ ਦੇਖਿਆ ਦਾ ਉਹ ਲੈਵਲ ਕਰ ਦੂੰ।
ਹਾਂ, ਹੁਣ ਮਸਾਲਾ ਉਹ ਬਜਰੀ ਪਾ ਪਾ ਕੇ ਲੈਵਲ ਕਰਦੀ ਉਹਨੂੰ ਭਾਈ ਥਲੀ, ਜਿੱਥੇ ਮਰਜ਼ੀ ਜ਼ਿਆਦਾ ਪੈ ਜਾਵੇ, ਘੱਟ ਪੈ ਜਾਵੇ।
ਦੇਖਿਆ ਇੱਧਰ ਨੂੰ, ਇੱਧਰ ਨੂੰ ਹੋ ਉਹ ਕਹਿੰਦੇ ਜੀ ਮਾਲ ਮਾਲਕਾਂ ਦਾ ਕੋਈ ਮਸ਼ਹੂਰੀ ਕੰਪਨੀ ਦੀ।
ਸਵਾਹ ਫਿਰ ਗੱਲ ਨਹੀਂ ਨਾ ਸਮਝਦਾ ਤੂੰ ਮਿਸਤਰੀ। ਮਿਸਤਰੀ ਜਦ ਬੰਦੇ ਤੇ ਕਿਸੇ ਤੇ ਆਪਾਂ ਨੇ ਨਾ ਮਿਹਨਤਾਂ ਨਾਲ ਲੈਣਾ ਹੈ ਤਾਂ ਉਹਦਾ ਕੰਮ ਵੀ ਵਧੀਆ ਕਰਕੇ ਦਿਓ।
ਕੰਮ ਵਧੀਆ ਹੀ ਹੋਊਗਾ, ਘਟੀਆ ਤਾਂ ਨਹੀਂ ਹੁੰਦਾ।
ਹਾਂ, ਸੁਆਹ ਫਿਰ ਤਾਂ ਇੱਥੇ ਤੇਰਾ ਨੁਕਸਾਨ ਕਰਨਾ।
ਦੇਖਿਆ ਇੱਧਰ ਹੋ ਮਾੜਾ ਮਾੜਾ ਇੱਧਰ ਹੋ,
ਹੂੰ, ਲੈ ਗਿਰ ਦੇ। ਚਲ ਦੱਸ ਮੈਂ ਕਿੱਥੇ ਖੜਾ, ਗੇਰਿਆ ਪਾਣੀ ਕਿੱਥੇ।
ਸਾਰਾ ਤਾਰ ਕਰਨਾ ਰੋੜੀ ਫਿਰ ਤਾਂ ਹੀ ਹੈ। ਤਾਂ ਹੀ
ਹਾਂ
ਦੇਖ ਮਾਰ ਇੱਧਰ ਨੂੰ।
ਲੈ ਮੈਂ ਇੱਧਰ ਹੋ ਗਿਆ, ਲਓ ਜੀ ਇੱਧਰ ਹੋ ਜਾਂਦਾ। ਹਾਂ ਯਾਰ ਠੀਕ ਹੈ। ਲਓ ਜੀ ਹੋ ਗਿਆ ਕੰਮ ਸ਼ੁਰੂ, ਮਿਕਸਚਰ ਹੋ ਗਿਆ ਤਿਆਰ ਸਾਡਾ। ਹਾਂ
ਆ ਲੈ।
ਚਲੋ ਅੱਛਾ ਹਾਂ ਇਹ ਵੀ ਚੱਲਣਾ ਪੈਣਾ, ਇੱਕ ਇੱਕ ਤਸਲਾ ਹੋਰ ਚਾਹੀਦਾ, ਉਹ ਪਿਆ। ਹਾਂਜੀ ਹਾਂ ਤਾਂ ਚੱਲਣੀ ਆ ਗੱਲਬਾਤ। ਚਲ ਮੈਂ ਭਰਦਾ ਫਿਰ ਹੌਲੀ ਹੌਲੀ, ਤੁਸੀਂ ਫਿਰ शिफ्ट शिफ्टिंग शुरू करो। रलाना पड़ता है इसको पहले थोड़ा सा, ठीक है ना? ऐसे नहीं पानी पानी जा उठा कर डाल देना बीच में।
ਤੂੰ ਇੱਧਰ ਆ ਜਾ, ਮੈਂ ਤੈਨੂੰ ਫੜਾਈ ਇੱਧਰ। ਰਲਾ ਰਲਾ ਕੇ ਤੈਨੂੰ ਦੇਖਣਾ। ਆ ਲੈ ਫੜ।
चल भाग,
ਉਹ ਵੀ ਛੱਡ ਕੇ ਆ ਜਾਏਗਾ, ਉਹ ਚੱਕਣ ਆ ਜਾ।
उसको छोड़कर इधर आ जाया करो वापसी में, ठीक है ना? आ जाओ आ जाओ। ਚਲ ਉਠਾ। ਇਹ ਵੀ ਤਾਂ ਫਿਰ ਡਬਲ ਟਰਾਂਸਫਰ ਕਰਨਾ ਪੈਣਾ ਬਾਈ ਤੈਨੂੰ। ਇਹ ਥੋੜ੍ਹੇ ਨੇੜੇ ਰੱਖ ਦੇ ਉਰੇ, ਥੋੜ੍ਹੇ ਜਿਹਾ ਘੱਟ ਤੇ ਤੇਰੀ ਕਹੀ ਵਾਲਾ ਕੰਮ ਠੀਕ ਹੋਣਾ।
ਮੈਂ ਇੱਥੇ ਰੱਖ। ਕੋਲੇ ਕੀ ਕਰਨਾ ਭਾਈ, ਆਹ ਕਾਣਾ ਆਪਣੇ ਆਪਣਾ ਸੰਤੁਲਨ ਨਾ ਕੰਮ।
ਹਾਂ ਇਹ ਵੀ ਹੈ ਗੱਲ।
ਹੂੰ, ਆ ਲੈ ਨਾ।
इसके ऊपर रखो उसको, इसके ऊपर रख दो। ਬਣ ਗਈ ਨਾ ਗੱਲ ਹੁਣ।
ਮੈਂ ਜਾਣਾ ਨਾ।
उठा उठा लिया करेगा इधर से तो। चल
ਆ ਤੈਨੂੰ ਨੇੜੇ ਚੱਕ ਲੈ।
ਸ਼ੱਕ ਭਾਗ ਹੁਣ ਬਣਨੀ। ਹਾਂ ਐ ਚੱਲਣੀ ਗੱਲ,
ਸਕੀਮ ਨਾਲ ਕੰਮ ਚੱਲਣਾ।
ਇਦਾਂ ਸਕੀਮ ਕਾ ਚੱਲਣਾ ਕੰਮ। ਮਾੜਾ ਮੋਟਾ ਜਿਹਾ ਡੱਕਾ ਡੋਕਾ ਜਿਹਾ ਲੱਗਦਾ ਬਾਈ ਵਿੱਚ ਤੇ ਮਾੜਾ ਜਿਹਾ ਨਾ ਹੈ ਹੈਗਾ ਜੇ ਆ ਦੇਖੋ ਡੱਕੇ ਡੁੱਕੇ ਜੇ ਕਹੀਏ ਸਾਲੇ ਵਿੱਚ।
ਹਾਂ ਹਾਂ, ਇਹਨਾਂ ਨੇ ਪਹਿਲੇ ਨੀਚੇ ਕੋਠੇ।
ਹਾਂ ਚੁਗਣੇ ਚਾਹੀਦੇ ਤੇ।
ਹਾਂ।
ਚਲ ਉਠਾ ਲੈ।
ਦਵਾਈ ਪਾ ਦੋ, ਸਾਡੇ ਵਿੱਚ ਬੰਦ ਕਰ ਦੋ, ਵਿੱਚ ਬਾਜੂ।
ਆਮਨੇ ਆਮਨੇ ਨੇ ਪਾਲੀ ਜੀ ਗਾਟੀ।
ਮੈਂ ਮਿਸਤਰੀ ਨੂੰ ਕਹਿ ਕਹਿੰਦੇ ਜੀ ਚੁੱਪ ਆ ਗਿਆ, ਕਹਿੰਦਾ ਚਿੱਟਾ ਆ ਗਿਆ, ਕਾਲਾ ਆ ਗਿਆ, ਕਿਹੜਾ ਆ ਗਿਆ?
ਹਾਂ, ਇਹ ਕਰੋ ਜੀ, ਗੱਲ ਸੁਣੋ ਮੇਰੀ ਗੱਲ।
ਹਾਂ
ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂ ਠੀਕ ਹੈ। ਇਧਰ
ਦੇਖੋ, ਬਾਬਾ ਵਿਸ਼ਵਕਰਮਾ ਮੰਦਰ ਮ-
ਬੈਠਾ ਹੋ ਬੈਠਾ ਹੋ, ਐਂ ਥੋੜ੍ਹਾ ਨਾ ਗੱਲ ਜਾਂ ਗੱਲ ਸੁਣਾਈ ਦੀ ਫਿਰ ਗੱਲ ਚੱਜ ਨਾਲ ਗੱਲ ਸੁਣਾਈ ਦੀ ਹੁੰਦੀ ਹੈ। ਹਾਂ ਨਹੀਂ ਪਹਿਲਾਂ ਚੱਲ ਐਂ ਵੀ ਦੱਸਦੇ ਵੀ ਚੱਲ ਕਿ ਕੋਈ ਗੱਲ ਨਹੀਂ, ਹੁਣ ਆਮ ਆਦਮੀ ਪਾਰਟੀ ਹਾਰ ਗਈ ਕਿ ਪਾਰਟੀ ਤਾਂ ਮੇਰੀ ਬਣਨੀ ਨਹੀਂ, ਕਰੋਨਾ ਅੱਜ ਫ੍ਰੀ ਹੋ ਗਿਆ ਤੇਰਾ ਨਾ।
ਚਲੋ, ਬਾਬਾ ਵਿਸ਼ਵਕਰਮਾ ਮੰਦਰ ਬਣਿਆ ਜੀ। ਚਲੋ ਗੱਲ ਸੁਣੋ ਮੇਰੀ ਗੱਲ, ਇਹ ਤਾਂ ਦੋ ਭਲਵਾਨ ਘੁਲਦੇ ਆ, ਇੱਕ ਨੇ ਤਾਂ ਢਹਿਣਾ ਹੀ ਢਹਿਣਾ।
ਹਾਂ ਢਹਿਣਾ ਹੀ ਇੱਕ ਨੇ। ਹਾਂ ਚੱਲ ਕੋਈ ਗੱਲ ਨਹੀਂ।
ਹੁਣ ਦੇਖੋ, ਪੰਜਾਬ ਵਿੱਚ ਆ
ਹਾਂ ਉੱਥੇ ਕੋਈ ਗਲਤ ਕੰਮ ਕਰਿਆ ਹੋਣਾ ਤਾਂ ਹੀ ਹਾਰੇ ਉਹ।
ਪੋਲੀਟੀਕਲ ਸਾਇੰਸ
ਪੋਲੀਟੀਕਲ ਸਾਇੰਸ ਆ ਗਈ ਗੱਲ, ਹੁਣ ਆਇਆ ਹੁਣ ਟਿਕਾਣਾ।
ਸੁਣ ਲਓ, ਪੰਜਾਬ ਵਿੱਚ ਆ ਕਹਿੰਦਾ ਬੜੇ ਬੜੇ ਬਰੋਟੇ ਢਾਤੇ ਬਾਬੇ ਪਿੱਪਲ, ਕਹਿੰਦਾ ਪਿੱਪਲ ਦਾ ਪੱਤਾ ਖੜ ਖੜ ਲਾਈ ਆ, ਝਾੜ ਕੇ ਪੁਰਾਣੇ ਰੁੱਤ ਨਵਿਆਂ ਦੀ ਆਈ ਆ।
ਹਾਂ, ਇਹ ਵੀ ਗੱਲ ਠੀਕ ਹੈ ਤੇਰੀ।
ਠੀਕ ਆ ਵੀ ਦੇਖੋ ਇਹਦੇ ਵਿੱਚ ਮਤਲਬ ਆਏ ਆ,
ਅੱਛਾ ਸੁਣ, ਹੁਣ ਜਿਹੜਾ ਇਹ ਇਹਨੂੰ ਆਪਾਂ ਬੰਦ ਕਰੀਏ ਗੱਲ ਨੂੰ। ਆਹ ਕਹਿੰਦਾ ਵੀ ਚੂਹੇ ਆ ਗਏ ਕਣਕ ਦੇ ਵਿੱਚ ਬਹੁਤ।
ਕਿੱਥੇ ਮੱਥਾ ਟੇਕ ਕੇ ਕਿਹੜੇ ਮੰਦਰ ਵਾ?
ਮੈਂ ਆਏ ਤਾਂ ਹੁਣ ਝਾੜੂ ਪਤਾ ਉੱਥੇ ਚੜ੍ਹਦਾ ਝਾੜੂ, ਆਹੋ ਨਗੱਜੇ ਪੀਰ ਉੱਥੇ।
ਕਿੱਥੇ?
ਹਾਂ,
ਉੱਥੇ ਝਾੜੂ ਝਾੜੂਣਾ ਪੈਣਾ ਇਹਨਾਂ ਵਾਸਤੇ ਵੀ ਇੱਕ।
ਹਾਂ, ਜੇ ਕਿਸੇ ਦੇ ਮੌਕੇ ਹੋਵੇ ਨਾ ਝਾੜੂ ਚੜ੍ਹਦਾ।
ਉਹ ਮੌਕੇ ਦੀ ਗੱਲ ਥੋੜੋ ਕਰਦਾ ਉਹ।
ਚੂਹੇ।
ਇਹ ਕਹਿੰਦਾ ਵੀ ਚੂਹੇ ਨੂੰ
ਚੂਹੇ ਹੁਣ ਭਾਈ ਚਿੱਟੇ ਚੂਹੇ ਪਤਾ ਹੁਣ ਕੋਈ ਬੈਠੇ
ਹਾਂ,
ਕਿਆ ਚਿੱਟੇ ਚੂਹੇ ਵੀ ਹੁੰਦੇ ਆ?
ਇਹ ਨਾ ਜਿਹੜਾ ਗਣੇਸ਼ ਮਹਾਰਾਜ
ਚਿੱਟੇ ਚੂਹੇ ਵੀ ਹੁੰਦੇ ਆ।
ਉਹ ਚਿੱਟੇ ਥੋੜੋ।
ਹੈ ਨਾ, ਗਣੇਸ਼ ਮਹਾਰਾਜ ਚੂਹੇ ਦਾ ਰੂਪ ਆ ਨਾ।
ਹਾਂ, ਕਿਆ ਗੱਲ ਬਣੀ?
ਆਏਂ ਕਰੋ ਹੁਣ ਦੇਖੋ,
ਜਿਹੜਾ ਗਣੇਸ਼ ਮਹਾਰਾਜ ਨਾ, ਉਹ ਚੂਹੇ ਦਾ ਰੂਪ ਆ।
ਅੱਛਾ, ਹਾਂ
ਇੱਕ ਮਿੰਟ ਸੁਣ ਲਓ ਮੇਰੀ ਗੱਲ। ਆਪਾਂ ਚੂਹੇ ਖੱਡਾਂ ਪੱਟ ਦਿੰਦੇ ਆ, ਖੱਡਾਂ ਪੱਟ ਦਿੰਦੇ, ਉਹਦੇ ਵਿੱਚ ਫਿਰ ਜ਼ਿਮੀਂਦਾਰ ਦਵਾਈ ਪਾ ਦਿੰਦੇ ਆ, ਚੂਹਿਆਂ ਦੀ ਦਵਾਈ।
ਹਾਂ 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 ਹਾਂ।
ਫਿਰ ਚੂਹਾ ਬ- ਬੰਦ ਕਰ ਦੋ ਖੱਡ, ਚੂਹਾ ਵਿੱਚੇ ਖਾ ਕੇ ਮਰ ਜਾਂਦਾ।
ਅੱਛਾ, ਖੱਡਾ ਕਿੱਥੇ?
ਉਹ ਖੱਡਾ ਹੀ ਨਹੀਂ ਪਤਾ ਕਿੱਥੇ ਹੈ।
ਫਿਰ ਖੱਡਾ ਟੋਲੋ ਤੁਸੀਂ ਹੁਣ ਕਣਕ ਵਿੱਚ ਲੱਭੂਗੇ ਖੱਡਾ।
ਲੈ, ਕਣਕ 'ਚ ਖੱਡਾ ਕਿੱਥੇ ਲੱਭਣੀ ਆ?
ਉਹ ਇਹ ਕਹਿੰਦਾ ਵੀ ਕਿਤੇ ਦੱਸ ਦੇ ਮੰਦਰ ਮੁੰਦਰ 'ਚ ਕਿਤੇ ਮੱਥਾ ਟੇਕ ਆਈਏ ਵੀ ਚੂਹੇ ਆਉਣ ਤੇ ਹਟ ਜਾਣਾ।
ਹੈ ਕੋ ਮੰਦਰ?
ਮੰਦਰ ਦੇਖੋ, ਇਹ ਚੂਹਾਂ ਦਾ ਤਾਂ ਪਤਾ ਨਹੀਂ, ਦਾਰੂ ਦਾ ਚੜ੍ਹਦੀ, ਦਾਰੂ ਦਾ ਚੜ੍ਹਦੀ ਮੰਦਰ 'ਚ।
ਦੇਖ ਦੇਖ ਇੱਧਰ ਗੱਲ ਸੁਣ, ਸੁਣੀ ਛੱਡ ਯਾਰ, ਹੋਰ ਪਾਸੇ ਚੱਲ ਜਿਹੜਾ ਲੋਕਾਂ ਨੇ ਕਹਿਣਾ ਯਾਰ ਕਿਆ ਗੱਲ।
ਹਾਂ
ਅੱਛਾ ਗੱਲ ਸੁਣ ਇੱਧਰ, ਜਦੋਂ ਕਿਸੇ ਨੇ ਬਾਹਰਲੇ ਮੁਲਕ ਜਾਣਾ ਹੁੰਦਾ ਏ, ਅਗਲਾ ਜਹਾਜ਼ ਚੜਾ ਕੇ ਆਉਂਦਾ ਏ ਕਿਸੇ ਮੰਦਰ 'ਚ, ਕਿਸੇ ਗੁਰਦੁਆਰੇ 'ਚ, ਹੈ ਨਾ?
ਹਾਂ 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 ਹਾਂ।
ਚੱਲ ਚ ਹੁੰਦਾ ਇਹ ਕੰਮ ਕਿ ਨਹੀਂ, ਹੈ ਨਾ?
ਨਹੀਂ, ਉਹ ਸੁੱਖ ਸੁੱਖ, ਉਹ ਸੁੱਖ ਸੁੱਖ ਦੇ
ਅੱਛਾ ਗੱਲ ਸੁਣ, ਕਿਸੇ ਨੇ ਵਿਆਹ ਕਰਾਉਣਾ ਹੁੰਦਾ, ਉਹ ਜੋੜੀ ਜੀ ਦਾ ਚੜਾ ਕੇ ਆਇਆ ਕਰਦਾ ਕੁਛ, ਹੈ ਨਾ?
ਅਸੀਂ ਨੈਣਾ ਵੀ ਜਾਂਦੇ ਆ।
ਕਰਦੇ ਨਾ ਬਹੁਤ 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 ਜਣੇ ਕਰਦੇ।
ਹਾਂ, ਨੈਣਾ ਵੀ।
ਇਹ ਕਹਿੰਦਾ ਵੀ ਮੈਨੂੰ ਵੀ ਦੱਸਦੇ ਹੁਣ ਚੂਹੇ ਦਾ ਕੋਈ ਚੂ ਚੂਹੇ ਨੂੰ ਖਤਮ
ਹਾਂ,
ਚੂਹਾ ਹੀ ਚੜਾਈ ਕਿਤੇ।
ਕਰਨਾ, ਚੂਹਾ ਹੀ ਚੜਾਇਆ ਆਉਂਦੇ ਕਹਿੰਦਾ ਕਿਤੇ।
ਨਹੀਂ ਚੂਹੇ ਦਾ ਤਾਂ ਭਾਈ ਪਤਾ, ਚੂਹਾ ਨੇ ਤਾਂ ਭਾਈ ਖਾਣੀ ਓ ਆ, ਕਣਕ ਵੀ ਖਾਣੀ ਆ, ਗੰਨਾ ਵੀ ਚੱਬ ਖਾਣਾ, ਆਲੂ ਵੀ ਖਾਂਦੇ ਚੂਹੇ।
ਹਾਂ, ਖਾਂਦੇ ਥੋੜੋ,
ਯਾਰ ਮੇਰੇ ਯਾਰ ਗੰਨੇ ਵਾਲੀ ਸਾਈਡ ਨੂੰ ਨਾ ਭੇਜ ਤੂੰ, ਆਏ ਨਾ ਕਰ ਯਾਰ।
ਟੁੱਕੇ ਕੇ ਗਿਰੀ ਜਾਂਦੇ ਆ।
ਹਾਂ ਯਾਰ ਆਏ ਨਾ ਕਹਿ।
ਚੂਹੇ ਤਾਂ ਭਾਈ ਉਹਨੇ ਭੁੱਖਾ ਦਾ ਮਰਨਾ ਨਹੀਂ ਹੈ, ਰੋਟੀ ਤਾਂ ਰੱਬ ਨੇ ਦੇਣੀ, ਢਿੱਡ ਤਾਂ ਭਰਨਾ ਹੀ ਅਗਲੇ
ਹਾਂ
ਲੈ, ਇਹ ਭਾਈ ਚੂਹੇ ਨਾਲ
ਨੇ।
ਅਜੇ ਤਾਂ ਚੂਹੇ ਵੱਲ, ਚੂਹੇ ਦੇ ਹੱਕ 'ਚ ਚਲੇ ਗਿਆ ਇਹ।
ਚੂਹੇ ਦੇ ਹੱਕ 'ਚ ਚਲੇ ਗਏ।
ਹੁਣ ਮੇਰੀ ਗੱਲ ਸੁਣੋ, ਦੇਖੋ
ਦੇਖੋ ਉਧਰ ਮੋਦੀ ਤੰਗ ਕਰਦਾ ਕਿਸਾਨਾਂ ਨੂੰ, ਇੱਧਰ ਚੂਹਾ ਤੰਗ ਕਰਦਾ।
ਹੁਣ ਕਿਹਦਾ
ਮੋਦੀ
ਉਧਰ ਮੋਦੀ ਜਿੱਤ ਗਿਆ ਤੇ ਦਿੱਲੀ ਦੇ ਵਿੱਚ
ਇਲਾਜ ਕਰੀਏ? ਇੱਧਰ ਚੂਹਾ,
ਮੋਦੀ ਗੱਲੋਂ
ਤਾਂ ਹੀ ਤੇ
ਇੱਧਰ ਚੂਹਾ।
ਪਹਿਲਾਂ ਇਹ ਦੱਸੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੂਹੇ ਜਿਹੜੇ ਜਿੱਤਿਆ ਉਹਨਾਂ ਦੇ ਹੱਕ 'ਚ ਤੂੰ ਹੋ ਗਿਆ, ਇੱਧਰ ਤੱਕ ਚੂਹਾ ਜਿਤਾਤਾ।
ਮੋਦੀ ਪੰਦਰਾਂ ਸਾਲ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ, ਉਹ ਕੇਜਰੀਵਾਲ ਵੀ ਪੰਦਰਾਂ ਸਾਲ ਹੋ ਗਏ ਮੁੱਖ ਮੰਤਰੀ ਬਣੇ ਨੂੰ।
ਹਾਂ, ਇਹਦਾ ਮਤਲਬ ਜੇ ਹੁਣ ਕੇਜਰੀਵਾਲ ਹਾਰ ਗਿਆ ਤਾਂ ਹੁਣ ਗਾਹਾਂ ਮੋਦੀ ਵੀ ਹਾਰੂਗਾ। ਹੈ ਆਏ ਹੋਊ ਗੱਲ ਹੁਣ, ਹੈ ਗੱਲ।
ਹਾਂ, ਇਹ ਗੱਲ ਆ। ਦੇਖੋ ਇਹ ਸਰਕਾਰਾਂ ਹੈ ਜਾਂ ਸੀਲਾ ਦ੍ਰਿਸ਼ਟੀ, ਉਹ ਰਾਸ਼ਟਰਪਤੀ ਕੋਲ ਜਾ, ਕਹਿੰਦਾ ਬਿੱਲ ਪਾਸ, ਉਹ ਕਹਿੰਦਾ ਮੈਨੂੰ ਸੌ ਵਾਰ ਕੁਰਸੀ, ਹਜ਼ਾਰ ਵਾਰ, ਮੈਂ ਕੁਰਸੀ ਦਾ ਭੁੱਖਾ ਨਹੀਂ, ਮੇਰਾ ਕੰਮ ਦੇਖੋ ਦਿੱਲੀ 'ਚ।
ਹਾਂ ਸ਼ੀਲਾ, ਹਾਂ ਹਾਂ, ਇਹ ਵੀ ਗੱਲ ਹੈ। ਜਦੋਂ
ਠੀਕ ਆ, ਇਹ ਹਾਰ ਜਿੱਤ ਤਾਂ ਬਣੀ ਵੀ ਆ, ਇਹ ਨਹੀਂ ਦੋ ਭਲਵਾਨ ਘੁੱਟਦੇ ਆ, ਇੱਕ ਨੇ ਢੈਣੇ ਢੈਣਾ ਇਹ ਕੋਈ।
ਜਿੰਨੀ ਸੇਵਾ ਤੀ ਉਹ ਕਰ ਗਿਆ।
ਹਾਂ, ਉਹਨੇ ਜੇਲ੍ਹ ਕੱਟੀ,
ਮਿਸਤਰੀ ਦਾ ਚੂਹਾ ਫੜ ਕੇ ਲਿਆ ਮੈਂ ਇੱਕ।
ਜੇਲ੍ਹ ਕੱਟੀ ਸਰਦਾਰ ਜੀ।
ਉਹ ਕਹਿੰਦਾ ਤੂੰ ਆਪਣੇ ਬੈਗ ਦੇ ਵਿੱਚ ਚੂਹਾ ਬੰਦ ਕਰ ਲੈ ਜਾ ਇੱਕ
ਲੈ ਮੈਂ ਤਾਂ ਚੂਹੇ ਨੂੰ ਸਾਲੇ ਨੂੰ ਉਂਝੋਂ ਪੂੰਛ ਫੜ ਕੇ ਮਾਰ ਦਿੰਦਾ ਸਾਲੇ ਨੂੰ।
ਪੂੰਛ ਨਹੀਂ ਫੜ ਕੇ।
ਹਾਂ,
ਦੇ ਬਾਈ ਠੇਕਾ ਇਹਨੂੰ ਕਹ ਵੀ ਚੂਹੇ ਖਤਮ ਕਰ ਮੇਰੇ ਖੇਤ 'ਚ ਤੇ।
ਹਾਂ,
ਮੈਂ ਤੇ ਠੇਕਾ ਦੇਦਾ, ਚੂਹੇ ਫੜ ਲਾ ਸਾਰੇ।
ਹਾਂ ਓਏ,
ਪਾਣੀ ਪਾ, ਸਾਲਾ ਨਿਕਲਦਾ, ਮਾਰ ਕਹੀ ਦਾ ਪੀਣ ਸਾਲੇ ਦੇ।
ਉਹ ਦਿਖਦਾ ਹੀ ਨਹੀਂ ਹੈਗਾ ਚੂਹਾ ਕਣਕ ਵਾ ਕਿੱਥੇ ਆ।
ਕਣਕ ਵਿੱਚ ਨਹੀਂ ਹੈਗਾ ਫਿਰ ਦੇਖ ਲੈ, ਖੱਡ ਤਾਂ ਪੱਟੀ ਵੀ ਹੋਊਗੀ।
ਜੇ ਹੁਣ ਕਣਕ ਵਿੱਚ ਨਹੀਂ ਹੈਗਾ ਵੀ ਤੇਰੇ ਕੌਣ ਵੱਢ ਗਿਆ ਹੈਗਾ, ਕੁਤਰ ਗਿਆ ਹੈਗਾ ਚੂਹਾ?
ਹਾਂ ਹਾਂ, ਤੂੰ ਜੋ ਦਵਾਈ ਪਾ, ਉਹ ਕੋਲ ਕੋ ਬੈਠਾ ਹੁੰਦਾ, ਚੂਹੇ ਮਾਰਨੇ ਦੀ ਦਵਾਈ ਲੈ ਲਓ। ਕਹਿੰਦਾ ਪੁੱਲ ਦੇ ਕੁੱਤੇ
ਇਹ ਵੀ ਗੱਲ ਠੀਕ ਹੈ। ਲੈ ਇਹਨੂੰ ਉੱਤੇ ਭੇਜ ਕੇ ਉੱਤੇ ਤੇਰਾ ਹੱਲ ਹੈ ਮਿਸਤਰੀ।
ਹੈ, ਦਵਾਈ ਦੇ ਉੱਤੇ ਜਾ ਕੇ
ਹੁਣ ਵੱਜਿਆ ਟਿਕਾਣੇ ਆ ਕੇ ਤੂੰ ਇਹਨੂੰ ਭੇਜ ਕੇ ਪੁਲ ਕੋਲ ਬੈਠਾ ਬੰਦਾ।
ਹੈ, ਪੁੱਲ ਦੇ ਬੱਚੇ ਬੈਠਾ ਹੁੰਦਾ ਨੀ।
ਆ ਇਹ ਕੜੱਕੀ ਲਿਆਵਾਂ ਤਿੰਨ ਚਾਰ।
ਹਾਂ ਫੇਰ
ਤੂੰ ਆਇਆ ਕਰ ਬਾਈ, ਮੇਰੇ ਸਕੀਮ ਲਾ ਦੇ ਜਿੱਥੇ ਨਾ
ਹਾਂ
ਕੜਕੀ ਲਾ ਦੇ ਸਾਲਾ ਫਾਜੂ ਵਿੱਚ।
ਗਣੇਸ਼ ਮਹਾਰਾਜ ਦਾ ਨਾ ਮੰਦਰ ਆ ਨਾ, ਇਹ ਚੂਹੇ ਰੂਪ ਚ ਆ, ਸੁਣ ਲਾ ਮੇਰੀ ਗੱਲ, ਆਪੀ ਹੱਥ ਲਿਖੀ, ਠੀਕ ਹੈ ਨਾ?
ਹਾਈ। ਅੱਛਾ ਜੀ। ਹਾਈ।
ਤੂੰ ਉੱਥੇ ਜਾ ਕੇ ਮਹਾਰਾਜ ਆਪਣੇ ਆਪਣੇ ਨੂੰ ਆਪਣੇ ਕੋਲ ਰੱਖ ਲਓ, ਸਾਨੂੰ
ਅੱਛਾ।
ਹਾਂ, ਕਿ ਮੇਰੇ ਤੇ ਜਿਹੜੀ ਗਲਤੀ ਫਲਤੀ ਹੋ ਗਈ ਮੈਨੂੰ ਕਰਦੇ
ਲੋੜ
ਹੁਣ ਆਏ ਦੇਖੋ,
ਮਾਫ।
ਜਿਹੜੀ ਗੱਲ ਆ,
ਹਾਈ।
ਕਹਿੰਦੇ ਸੱਪ ਨਹੀਂ ਨਿਕਲਦੇ,
ਅਸੀਂ ਉੱਥੇ ਲੱਡੂ ਚੜ੍ਹਦੇ ਉਹਨਾਂ ਦੇ
ਹਾਂ
ਹਾਂ, ਸੱਪ ਨਹੀਂ,
ਨਿਕਲਦੇ ਨਹੀਂ।
ਹਾਂ।
ਸੱਪ ਵੀ ਆ ਗਏ ਹੁਣ ਵਿੱਚ ਚ।
ਤੇ ਦੀਵਾਲੀ ਦਾ ਤੇ, ਅਹ, ਦੀਵੇ ਚੱਟ ਕੇ ਮੁੜ ਕੇ ਹੁਣ ਬੇਗੁਰੇ ਹੋ ਗਏ ਸਾਰੇ,
ਗਣੇਸ਼ ਮਹਾਰਾਜ ਦਾ ਮੰਦਰ ਤੋਂ ਰੋਪੜ, ਉਹਨਾਂ ਦਾ ਪਤਾ ਕਰ
ਹਾਂ, ਬੇਗੁਰੇ ਹੋ ਗਏ।
ਬੇਗੁਰੇ ਹੋ ਗਏ।
ਹੁਣ ਉਹ ਗੱਲਾਂ ਨਹੀਂ ਹੈਗੀਆਂ, ਠੀਕ ਹੈ ਨਾ ਵੀ?
ਉਹ ਜਿੱਕਣਾ ਉਹ ਕਹਿੰਦਾ ਤਾ ਅੱਗੇ ਗੁਰਦੁਆਰੇ ਕੱਚੇ ਤੇ
ਉੱਥੇ ਜਾਓ, ਉੱਥੇ ਮਿਹਨਤ ਕਰਕੇ ਵੀ ਲੈ ਵੀ ਆਪਣੇ ਸਾਂਭੋ ਬਈ, ਸਾਨੂੰ ਲੋੜ ਨਹੀਂ।
ਕੱਚੇ ਤੇ ਸਿੱਖ ਵੀ ਕੱਚੇ ਪੱਕੇ ਤੇ, ਉਹ ਗੁਰਦੁਆਰਾ ਗੁਰਦੁਆਰੇ ਪੱਕੇ ਹੋਏ,
ਹਾਂ,
ਪੱਕੇ ਸਿੱਖ
ਗਿਆਨੀ ਵੀ ਕੱਚੇ ਹੋ ਗਏ।
ਚੱਲ ਚੱਲ ਚੱਲੀਏ ਫਿਰ, ਹੁਣ ਆਪਾਂ ਚਾਹ ਪੀਏ, ਨਾਲੇ ਗੱਲਬਾਤ ਕਰਦੇ ਹਾਂ ਉੱਥੇ ਬੈਠ ਕੇ।
ਹਾਂ।
ਲਓ ਜੀ, ਆ ਪੈਪ ਲਾਤਾ ਸੀਗਾ, ਪਰ ਪੈਪ ਦੇ ਵਿੱਚ ਤੇ ਵੀ ਪਾਣੀ ਚੋਈ ਜਾਂਦਾ, ਉਹ ਥੱਲੇ ਵੀ ਭਰ ਗਿਆ। वो उस उ- उस तरफ को घूम कर वो बाल्टी को उस तरफ फेंक, पानी भर गया, वो बीच में पानी चल दिया फिर दोबारे से। एक नीचे भी पाइप भर गया, उसको भी थोड़ा खाली करना है। ਉਹ ਹੁਣ ਕਿਆ ਕਰਨਾ, ਹੁਣ ਡੇਢ ਦਾ ਰਲਾ ਲਓ ਇਕੱਠਾ ਹੀ। हाँ चलो, यहीं पे रख दो इसको दोबारे ते थोड़ा नीचे उतर जाए एक बार, वो अच्छे से आगे कर कर रख। हाँ हाँ, कर दिया बंद, कर दे अंदर बंद कर दे उसको, वो मोटर बंद कर दे। चल ਬਾਬੇ ਯਾਰ, ਉਹ ਪਾਣੀ ਦਾ ਕੱਢ ਮਾੜਾ ਜਿਹਾ ਕਬੀਰ ਬਣ ਕੇ ਯਾਰ, ਉੱਤਰ ਥੱਲੇ ਯਾਰ। ਉਹ ਕਿਆ ਹੋਇਆ, ਬੜਾ ਪਟਾਕਾ ਪਿਆ ਇੱਕੋ ਲੱਖ
ਬਸ ਟਾਕਾ ਬੈ ਕੇ ਮੈਂ ਕਿਹਾ ਤੋੜ ਤੋੜਤਾ,
ਕਿਆ।
ਆਹਾ ਫਟ ਗਿਆ ਮੈਂ ਕਿਹਾ।
ਚੱਲ ਕੋਈ ਨਹੀਂ, ਹੁਣ ਤਾਂ ਜਿਹੜਾ ਕੋ ਹੋ ਗਿਆ ਹੋ ਗਿਆ।
ਹੁਣ ਹੁਣ ਆ ਦਿੱਤਾ ਬੋਲ ਦਿੱਤਾ ਤਾਂ
ਚੱਲ ਕੋਈ ਗੱਲ ਨਹੀਂ, ਫਟ ਗਿਆ ਤਾਂ ਫਟ ਗਿਆ, ਹੁਣ ਆ ਜਾ, ਜਿਹੜਾ ਹੋਣਾ ਤਾਂ ਹੋ ਗਿਆ ਕੰਮ।
ਬਾਲਟੀ ਚੱਕ ਲੈਣ ਤੋਂ ਬਾਲਟੀ ਆ ਘੁੰਮ ਜਾ ਇਹਦੇ ਵਿੱਚ ਨੂੰ।
ਇਹ ਬਾਲਟੀ ਅਭੀ ਨੀਚੇ ਪਕੜਾ ਸਰਦਾਰ ਕੇ ਇੱਧਰ, ਥੋੜੀ ਬਾਲਟੀ ਕੱਢ ਕੇ ਬਾਹਰ ਫੜ ਲੈ ਤੂੰ, ਤੂੰ ਉਤਰ ਜਾ ਵਿੱਚ ਵੀਰ ਬਣ ਕੇ ਮਾੜਾ ਜਿਹਾ ਨਾ। ਉਹ ਮਿਸਤਰੀ ਚਾਹ ਪਾ ਲਾ ਯਾਰ, ਵੀਰ ਬਣ ਕੇ ਆ ਜਾ। दो तीन बार ना, दो तीन बाल्टी निकाल लो उसमें से, ਬਾਈ ਨੇ ਢੇਰੀ ਜੀ ਕਰ ਲੈਣਾ ਉਹ ਥੋੜਾ ਜਿਹਾ ਉੱਥੇ ਤੇ, ਜੇ ਉੱਥੇ ਗਿੱਲਾ ਸੁੱਕਾ ਥੋੜਾ ਮਾਲ ਸੁੱਕਾ ਗੇਰ ਦੂੰਗੇ ਉੱਥੇ ਚਾਹੇ। ਲਓ ਜੀ, ਥੱਲੇ ਸਾਡਾ ਕੰਮ ਕੰਪਲੀਟ ਹੋਣੇ ਵਾਲਾ ਹੁਣ। ਉਹ ਬਾਲਟੀ ਪਕੜਾ ਬਾਈ ਕੋ।
ਲਿਆ ਜੀ।
ਐਸੇ ਐਂ ਕਰ ਬਾਈ, ਇਹਨੂੰ ਮੈਂ ਕਹਿੰਦਾ ਪਰਲੇ ਪਾਸੇ ਖੜਾ, ਚੱਲ ਉਧਰ ਖੜ, ਉਧਰ ਖੜ ਜਾ, वहाँ वहाँ पर चल। इधर पैर नहीं रखना नीचे, यहाँ पे। हाँ गीला है थोड़ा सा, हाँ इससे चलो आराम से। हाँ आ जाओ आ जाओ आ जाओ,
ਧਿਆਨ ਗੇਰ ਲਈ ਆ ਲੈ।
चल अब पकड़, वो उस उसमें फेंकते जाओ, इसमें इसमें उसमें फेंक दो पानी। चल ਆਖਣਾ ਕੱਢ ਦੇ ਚਾਰ ਪੰਜ ਬਾਲਟੀਆਂ ਮੜ ਜਾ, ਫਿਰ ਹੋ ਜੂ ਨਾ ਮਸਲਾ ਹੱਲ।
ਹਾਂਜੀ ਹਾਂਜੀ। ਲਾਭ ਹੀਰੇ ਨੂੰ ਕਹਿ ਕੇ ਆਖਿਆ ਕਰਕੇ ਕਿਆ ਤੂੰ ਥੋੜਾ ਇਹ ਤੂੰ ਤਾਂ ਗੱਦਾ ਤਾਂ ਉਧਰ ਨੂੰ ਬਥੇਰਾ।
ਲਾਭ ਹੀਰੇ ਨੂੰ ਬੁਲਾਉਣਾ। ਉਹ ਚੱਲ ਗਾਲ ਕਾਹਨੂੰ ਕੱਢਦਾ, ਦੁੱਖ ਗੁੱਸਾ ਆਉਂਦਾ ਯਾਰ, ਯਾਰ ਇੰਨਾ ਬੰਦੇ ਟਾਈਮ ਲਾਇਆ ਹੋਵੇ।
ਕੀ ਹੋ ਗਿਆ?
ਕੁਛ ਨਹੀਂ ਹੋਣਾ ਹੋਣਾ ਮੈਂ ਤੈਨੂੰ ਚਾਹ ਪਾਣ ਨੂੰ ਕਹਿੰਦਾ ਯਾਰ। ਉਹ ਪਿਆ ਇੱਥੇ ਜਾ, ਉਹ ਦੇਖ, ਉਹ ਜਿੱਥੇ ਚਾਰਜਰ ਲੱਗਿਆ ਵਾ ਨਾ, ਉੱਥੇ ਚਾਹ ਪਾ ਬਾਈ ਬਣ ਕੇ।
ਹੈ ਬਈ ਗੱਲ ਸੁਣ,
ਚਲੋ ਜੀ, ਅਸਾਂ ਨਿਕਲ ਕੇ ਬਾਲਟੀਆਂ ਕੱਢ ਕੇ ਚਾਹ ਪੀ ਕੇ ਫਿਰ ਮਾਰਦੇ ਦੋ ਹੱਥ। ਲਓ ਜੀ, ਗੱਲ ਹੋ ਗਈ ਜੀ ਏਦਾਂ, ਫਰਸ਼ ਦਾ ਸਾਡਾ ਕੰਮ ਗਿਆ ਹੁਣ ਨਿਬੜ। ਹੁਣ ਮਿਸਤਰੀ ਹੈਗਾ ਵਿਹਲਾ, ਮਿਸਤਰੀ ਕਹਿੰਦਾ ਐ ਚੱਕ ਦੋ।
ਕਿੱਥੇ ਆ ਬੇਟਾ ਮਿਸਤਰੀ?
ਹੈਂ, ਵਿਹਲਾ ਮਿਸਤਰੀ ਨਹੀਂ ਹੈਗਾ, ਕਾ ਕਾ ਇਹ ਹੈਗਾ ਛੱਜੂ ਰਾਮ ਦਾ ਮੁੰਡਾ।
ਕਿੱਥੇ ਆ
ਕਿਹੜਾ ਮਿਸਤਰੀ?
ਸੱਜੂਰਾ?
ਘੈਂਠ ਮਿਸਤਰੀ,
ਹਾਂ, ਘੈਂਟ ਮਿਸਤਰੀ।
ਛੱਜੂ ਰਾਮ ਮਿਸਤਰੀ ਦਾ ਮੁੰਡਾ ਹੈ ਘੈਂਠ ਮਿਸਤਰੀ।
ਹਾਂ, ਚੱਲਿਆ ਖੁਰਦ, ਚੱਲਿਆ ਖੁਰਦ ਤੇ।
ਚੱਲ ਹੋ ਜਾ। ਅੱਛਾ, ਹੁਣ ਅੰਦਰ ਪ੍ਰੋਜੈਕਟ ਕਰ ਲੈਣਾ ਆਪਾਂ ਨੇ, ਹਨਾ?
ਹਾਂ, ਅੰਦਰ ਕਰ।
ਚਲੋ ਇਹ ਵੀ ਗੱਲ ਠੀਕ ਹੈ ਤੇਰੀ। ਜਿਹੜੀ ਉਰੇ ਕੰਧ ਕਰਨੀ ਹੈ ਫਿਰ ਇਹਦਾ ਕੀ ਕਰਨਾ ਹੁਣ? ਇਹ ਫਰਸ਼ ਪਰ ਤੇ ਚੱਕ ਲਈਏ ਆਪਾਂ, ਇਹਦੇ ਵਿੱਚ ਵਜਨ ਤਾਂ ਆਉਣਾ ਨਹੀਂ ਹੈਗਾ,
ਆਹ ਬਸ ਪਤਾ ਹੀ ਚੱਕ ਦੇਣੇ ਕਿਹੜੇ ਕਿਹੜੇ
ਹਨਾ?
ਸਰੀਆ ਪਾ ਦੂਗੇ,
ਦੇ ਬਹੁਤ ਵਜਨ ਪਾਉਣਾ।
ਹਾਂ, ਵਜਨ ਤਾਂ ਪਾਉਣਾ ਹੀ ਨਹੀਂ ਹੈ ਆਪਾਂ ਨੇ।
ਜ਼ਿਆਦਾ ਕਰ ਦੂਗੇ ਸਰੀਰ ਟੁੱਟ ਪੜਦੀ ਹੈ ਉਹ।
ਪੜਦੀ ਹੈ ਇੱਕ ਹੂੰ
ਨਹੀਂ, ਸੈਂਟਰ 'ਚ ਸਰੀਆ ਠੋਕ ਦੂੰਗਾ ਇੱਕ ਵਿੱਚ ਦੇ ਸਕਦਾ।
ਬਚ ਨਹੀਂ ਵਿਚਾਲੇ ਉਹ ਕਰ ਰਹੀ ਪਿੱਲਰ ਦੇ ਦੀ ਇੱਕ, ਉਹ ਜਾਂਦਾ ਜਾਂਦਾ ਕਿਆ ਕਹਿੰਦੇ ਉਹ ਥਮਲਾ।
ਉਹ ਪਹਿਲਾਂ ਤਾਂ ਦੇ ਦੂ, ਪਹਿਲਾਂ ਚੰਗਾ ਨਹੀਂ ਲੱਗਣਾ ਹੈਗਾ।
ਉਹ ਯਾਰ ਅੰਦਰਲੇ ਪਾਸੇ ਪਤਾ ਨਹੀਂ ਕਿਹੜੇ ਇੱਕ ਨਹੀਂ ਚੰਗਾ ਲੱਗਣਾ ਤੈਨੂੰ।
ਅਸੀਂ ਤਾਂ ਕੰਮ ਕਰਦੇ ਸਾਫ ਸੁਥਰਾ।
ਹਾਂ, ਜੇਕਣਾ ਹੋ ਵਿੱਚ ਕਿਆ ਦਿੱਤਾ ਪਾਪਾ ਨੇ ਉਹ ਸਾਹਮਣੇ।
ਦੇਖ ਉਹ ਪਹਿਲਾਂ ਤਾਂ ਦਿੱਤਾ, ਉਹ ਤਾਂ ਗੱਲ ਠੀਕ ਆ, ਦੇ ਦੂੰਗਾ ਮੈਂ ਤਾਂ ਪਹਿਲਾਂ।
ਹਾਂ ਹਾਂ, ਉਹੀ ਦੇ ਜਾ ਵੀ ਸਪੋਰਟ ਰਹਿੰਦੀ ਹੁੰਦੀ।
ਯਾਨੀ ਜਿਹੜਾ ਪੱਧਰਾ ਦਿਖਦਾ ਤਾਂ ਪੱਧਰਾ ਹੀ ਦਿਖਦਾ ਉਹ।
ਮੇਰੀ ਗੱਲ ਤਾਂ ਸੁਣ,
ਚੱਲ ਸਪੋਰਟ ਦੇ ਦੂੰਗਾ ਮੈਂ ਇੱਕ, ਕੋਈ ਗੱਲ ਨਹੀਂ।
ਇਹਦੇ ਵਿੱਚ ਜ਼ਿਆਦਾ ਕੋਈ ਕਿੱਲ ਕੁੱਲ ਗੱਡ ਹੋਵੇ ਜਿਹੜੀ ਕੰਧ ਦੇ ਗੈਲ ਜੁੜਿਆ ਰਹਿ ਜੇ ਕੰਮ। ਇਹ
ਗੱਲ ਇਹ ਤਾਂ ਇੱਥੇ ਤੱਕ ਹੀ ਆਉਣਾ, ਕਿਹੜੇ ਸਿਰ ਤੱਕ ਆਉਣਾ, ਇੱਥੇ ਤੱਕ ਆਉਣਾ।
ਇੱਥੇ ਤੱਕ ਆਉਣੀ ਆ। ਹਾਂ
ਹਾਂ ਹਾਂ, ਇਹ ਉੱਪਰ ਜਾ ਕੇ ਉੱਥੇ ਲੈਂਟਰ ਲਾ ਦੇਣਾ ਸੀ ਪੱਧਰਾ ਕਰ।
ਹਾਂ, ਇਹ ਫਿਰ ਐਦਾਂ ਕਰਾਂਗੇ, ਇਹਦੀ ਵੀ ਸਾਫ ਸਫਾਈ ਜੀ ਕਰਾ ਲਾਂਗੇ। ਕੱਲ੍ਹ ਨੂੰ ਤਾਂ ਚਣਾਈ ਆਪਾਂ ਉਹਦੀ ਕਰਾਂਗੇ ਪਹਿਲਾਂ ਯਾਰ ਸ਼ੁਰੂ, ਹਨਾ?
ਹਾਂ ਕਰਾ। ਹਾਂ ਹਾਂ ਹਾਂ
ਤੇ ਉੱਧਰੇ ਪਾਣੀ ਉਹ ਵੀ ਕਰਨਾ। ਥੱਲੇ ਤਾਂ ਚੱਲ ਕਰਨੇ ਦੀ ਲੋੜ ਨਹੀਂ ਤੈਨੂੰ, ਉੱਪਰ ਵਾਲੀਆਂ ਇੱਟਾਂ ਚਾਹੀਦੀਆਂ ਬਾਬੇ।
ਹਾਂ
ਆਈ ਆ।
ਹਾਂ ਬਸ, ਵੈਰੀ ਗੁੱਡ। ਕੋਈ ਸਮਾਨ ਦੇਖ ਲਈ ਅੰਦਰ ਖਰਾਬ ਨਾ ਹੋਣੇ ਵਾਲਾ ਹੋਵੇ ਕੋਈ ਅੰਦਰ ਦਾ।
ਮਾੜਾ ਲਾ, ਮਾੜਾ ਜੋੜ ਭਾਜੀ ਜੇ ਪਤਾ
ਇੱਧਰ ਦਾ ਪਾਣੀ ਪਾਇਆ ਨੀ ਤੁਸੀਂ ਮਸਾਲੇ 'ਚ।
ਆ ਬਾਹਰ ਪਈ ਆ।
ਓਹੋ, ਮਸਾਲਾ ਤਾਂ ਕਰ ਲਓ ਤਿਆਰ।
ਕਰ ਦੇਣਾ, ਕਰ ਦੇਣਾ। ਲਾ ਦੇ ਉੱਪਰ, ਛੱਡ ਦੇ ਪਤਾ।
ਮੈਨੂੰ ਲੱਗਦਾ ਵੀ ਟੁੱਲੂ ਪੰਪ ਲੈ ਕੇ ਹੀ ਆਉਣਾ ਪੈਣਾ ਮੈਨੂੰ, ਤਾਂ ਹੀ ਗੱਲ ਬਣਨੀ ਇਹ। ਹਾਂ, ਉਹ ਜਾਨ ਮਹਾਲ ਤੇ ਗਿਆ ਵਾ ਮੇਰੇ ਵਾਲਾ ਟੁੱਲੂ ਪੰਪ ਬਾਈ ਯਾਰ।
ਜਾਨ ਮਹਾਲ ਦੇ ਉੱਥੇ ਕੋਠੀ 'ਚ ਨਵਾਂ ਲੱਤਾ ਦਾ, ਮੈਂ ਤਾਂ ਇੰਨਾ ਚਲਾਇਆ ਵੀ ਨਹੀਂ ਹੈਗਾ। ਉਹ ਆਲੇ ਆਲੇ ਦੁਆਲੇ ਘੁੰਮਦੇ ਜਾਨ ਮਹਾਲ ਸ਼ੀਰਾ
ਜਹਾਨ ਮਾਰ ਸ਼ੀਰੇ ਦੇ। ਅੱਛਾ, ਸ਼ੀਰਾ ਹੈ।
ਸ਼ੀਰੇ ਦੇ ਆ। ਤੂੰ ਤਾਂ ਸ਼ੀਰਾ ਕਹਿੰਦਾ, ਹੁਣ ਜਾਨ ਮਹਾਲ ਕਹਿੰਦੀ ਦੁਨੀਆ ਲੈਵਲ ਦੇ ਬੰਦੇ ਸਾਰੇ।
ਅੱਛਾ ਅੱਛਾ, ਉਹਦਾ ਬਾਹਰ ਵੀ ਜਾਏ ਆ ਹੁਣ।
ਹਾਂ, ਇੱਕ ਵਾਰ ਉਹ ਤੀਏ ਦਿਨ ਤੁਰਿਆ ਹੀ ਰਹਿੰਦਾ ਉਹ।
ਸਾਡੀ ਵੀ ਉਹਦਾ ਉਹ ਬਣਾਉਂਦਾ ਤਾ ਜਦ ਭੰਗੜਾ ਪਿਆ ਤਾ ਡਾਕਟਰ ਚੰਨੀ ਜਿੱਤਿਆ ਤਾ ਮੋਰਿੰਡੇ।
ਕਿਆ? ਅੱਛਾ ਅੱਛਾ, ਜਦ ਤੇਰੀ ਵੀਡੀਓ ਬਣਾਉਂਦਾ ਉਹ ਹੈ।
ਹਾਂ, ਵੀਡੀਓ ਬਣਾਉਂਦਾ।
ਚੱਲ ਕੋਈ ਗੱਲ ਨਹੀਂ, ਹੁਣ ਇਸ ਵਾਰ ਆਮ ਆਦਮੀ ਹਾਰ ਗਈ ਯਾਰ, ਕੋਈ ਗੱਲ ਨਹੀਂ, ਚੱਲ
ਯਾਰ ਕੋਈ ਗੱਲ ਤਾਂ ਕਿਆ ਹੈ, ਦੋ ਭਲਵਾਨ ਘੋਲਦੇ ਆ ਇੱਕ ਮੇਰੇ ਭੈਣੇ ਭੈਣਾਂ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ।
ਇਹ ਨਹੀਂ।
ਹਾਂ, ਇੱਥੇ ਜੀ ਆਹ ਪਾਣੀ ਨਿਕਲਣ ਤੇ ਹਟਦਾ ਨਹੀਂ ਸੀਗਾ, ਇਹਨੂੰ ਹਟਾਉਣ ਦੇ ਵਾਸਤੇ ਹੁਣ ਅਸੀਂ ਲਾਇਆ ਜੀ ਟੁੱਲੂ ਪੰਪ ਉਧਰਲੇ ਪਾਸੇ ਪਾਈਪ ਦੇ ਵਿੱਚ ਤੇ ਪਾਣੀ ਕੱਢਣ ਵਾਸਤੇ, ਤਾਂ ਜੋ ਇੱਥੇ ਪਾਣੀ ਨਿਕਲਣਾ ਬੰਦ ਹੋਵੇ। ਹੁਣ ਤੁਪਕਾ ਲੱਗ ਗਿਆ ਗਿਰਨ, ਪਹਿਲਾਂ ਤਾਂ ਧਾਰੀ ਸੀਗੀ, ਐਨੇ ਜੇ ਹਟ ਗਿਆ ਵਿੱਕੀ। ਹਾਂ, ਤਾਂ ਤੁਪਕੇ ਤੁਪਕੇ ਜੇ ਲੱਗੇ ਗਿਰਨ, ਪਹਿਲਾਂ ਤਾਂ ਧਾਰੀ ਪੈਂਦੀ ਸੀ ਨਾ ਪੂਰੀ।
ਪ੍ਰੈਸ਼ਰ ਤੇ ਪਾਣੀ ਦਾ ਪ੍ਰੈਸ਼ਰ ਵਾਪਸ ਤਾਂ ਸਾਰਾ ਹੀ।
ਹਾਂ, ਇੱਕ ਹੋਰ ਚੱਕਰ ਤਾਂ ਉਹ ਉੱਥੇ ਸਰਬਜੀਤ ਰਾਂ ਦਾ ਜਿਹੜਾ ਆਹ ਹੈ ਨਾ, ਉਹ ਨੱਕਾ ਬਿਲਕੁਲ ਖੇਤ ਦੇ ਬਰਾਬਰ ਆ, ਉਹ ਉਹ ਖੇਤ ਦਾ ਪਾਣੀ ਉਹਦੇ ਬਾਰੇ ਵਿੱਚ ਪਈ ਗਿਆ,
ਉਹ ਚੱਲ।
ਮੁੜ ਕੇ ਵਿੱਚ ਉੱਤੇ ਨੂੰ ਜਾਣਾ ਤਾਂ ਉਹਨੇ। ਆਹ ਲਾਇਆ ਜੀ ਫਿਰ ਅਸੀਂ ਪ੍ਰੋਜੈਕਟ ਟੁੱਲੂ ਪੰਪ ਲਿਆ ਕੇ ਇਹਦੇ ਵਿੱਚ ਤੇ ਇੱਥੇ ਦੇ ਵਾਟਰ ਦੀ ਅੰਦਰ ਤੋਂ ਚੱਕਿਆ ਜੀ ਪਾਣੀ, ਇੱਥੇ ਤੋਂ ਚੱਕ ਕੇ ਬਾਹਰ ਕੱਢਿਆ। ਹੁਣ ਸਾਡਾ ਉਧਰ ਮਸਲਾ ਹੱਲ ਹੋ ਜੂ, ਫਿਰ ਨਾਲੇ ਉਹ ਮਾੜਾ ਜਿਹਾ ਖੁਸ਼ਕ ਹੋ ਜੂਗਾ ਪਾਣੀ, ਉਹ ਟੋਆ ਪਟਾ ਕੇ ਦੁਬਾਰੇ ਸੈੱਟ ਕਰ ਦੂੰਗਾ ਇਹਨੂੰ।
ਇੱਕ ਆਹ ਇਲੈਕਟ੍ਰੀਸ਼ਨ ਸਾਹਿਬ ਫਿਰਦਾ, ਪਲਾਸ ਪੇਚਕਸ ਪਤਾ ਨਹੀਂ ਕਿਆ ਕਿਆ ਲਈ ਫਿਰੀ ਜਾਂਦਾ।
ਕਿਆ ਚੱਕੀ ਫਿਰਦਾ ਤੂੰ ਹੁਣ? ਗੰਦਾ ਤੂੰ, ਸਮਝ ਗਿਆ?